ਅਸੰਖ ਜੋਗ ਮਨ ਰਹੇ ਉਦਾਸ। ਇੱਥੇ ਬਾਣੀ ਦਾ ਪਾਠ ਕਰਦਿਆਂ ਸਾਧ ਸੰਗਤ ਤੁਸੀਂ ਧਿਆਨ ਦੇਣਾ, ਜਿਹੜਾ ਮਨ ਸ਼ਬਦ ਲਿਖਿਆ ਨਾ ਮਹਾਰਾਜ ਜੀ ਨੇ, ਮੰਮਾ ਤੇ ਨੰਨੇ ਅੱਖਰ ਨੂੰ ਸਿਹਾਰੀ ਲਗਾ ਕੇ ਸਤਿਗੁਰੂ ਜੀ ਲਿਖ ਰਹੇ ਨੇ ਮਨ। ਉਹ ਨੰਨੇ ਦੀ ਜਿਹੜੀ ਸਿਹਾਰੀ ਹੈ ਉਹ ਇਸ ਤਰ੍ਹਾਂ ਅਰਥ ਕਰਦੀ ਮਨ ਵਿੱਚ, ਵਿੱਚ ਦੇ ਅਰਥ ਕਰੇਗੀ, ਸੰਬੰਧਕੀ ਅਰਥ ਕਰੇਗੀ। ਗੁਰਬਾਣੀ ਵਿੱਚ ਕਈਆਂ ਥਾਵਾਂ ਤੇ ਮਨ ਸ਼ਬਦ ਨੰਨੇ ਮੁਕਤੇ ਦੇ ਨਾਲ ਵੀ ਲਿਖਿਆ ਮਹਾਰਾਜ ਜੀ ਨੇ, ਕਈਆਂ ਥਾਵਾਂ ਤੇ ਨੰਨੇ ਸ਼ਬਦ ਨੂੰ ਔਂਕੜ ਵੀ ਲੱਗਾ ਹੋਇਆ ਹੈ। ਜਿਨ੍ਹਾਂ ਥਾਵਾਂ ਤੇ ਨੰਨਾ ਮੁਕਤਾ ਲਿਖਿਆ ਮਹਾਰਾਜ ਜੀ ਨੇ, ਉੱਥੇ ਮਨ ਸ਼ਬਦ ਸੰਬੋਧਨ ਦੇ ਵਿੱਚ ਹੋਏਗਾ। ਉੱਥੇ ਮਨ ਸ਼ਬਦ ਇਉਂ ਜਾਣਨਾ ਮਨ ਨੂੰ ਸੰਬੋਧਨ ਕਰ ਰਹੇ ਨੇ ਮਹਾਰਾਜ ਜੀ। ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਨ। ਉੱਥੇ ਮਨ ਸ਼ਬਦ ਤੁਸੀਂ ਧਿਆਨ ਦਿਓ, ਨੰਨੇ ਥੱਲੇ ਔਂਕੜ ਨਹੀਂ ਲੱਗੀ ਹੋਈ, ਨੰਨਾ ਸ਼ਬਦ ਮੁਕਤਾ ਲਿਖਿਆ ਮਹਾਰਾਜ ਜੀ। ਇਸੇ ਤਰ੍ਹਾਂ ਗੁਰਬਾਣੀ ਦੇ ਵਿੱਚ ਬਚਨ ਆਉਂਦੇ ਨੇ, ਮਨ ਰੇ ਕੌਣ ਕੁਮਾਤੈ ਲੀਨੀ, ਹੇ ਮੇਰੇ ਮਨਾ ਤੂੰ ਕਿਹੜੀ ਭੈੜੀ ਮੱਤ ਗ੍ਰਹਿਣ ਕਰ ਲਈ ਹੈ। ਉੱਥੇ ਮਨ ਰੇ, ਮਨ ਨੂੰ ਸੰਬੋਧਨ ਕੀਤਾ ਹੋਇਆ ਤੇ ਨੰਨਾ ਸ਼ਬਦ ਮਹਾਰਾਜ ਜੀ ਨੇ ਮੁਕਤਾ ਰੱਖਿਆ ਹੈ। ਸੋ ਜਿੱਥੇ ਮੁਕਤਾ ਆਉਂਦਾ ਨੰਨਾ, ਉੱਥੇ ਮਨ ਸ਼ਬਦ ਸੰਬੋਧਨ ਦੇ ਵਿੱਚ ਆ ਜਾਂਦਾ ਹੈ। ਜਿਨ੍ਹਾਂ ਥਾਵਾਂ ਤੇ ਮਹਾਰਾਜ ਔਂਕੜ ਲਾਉਂਦੇ ਨੇ, ਉੱਥੇ ਇੱਕ ਵਚਨ ਰੂਪ ਦੇ ਵਿੱਚ ਸਿੰਪਲ ਮਨ ਦੀ ਗੱਲ ਚੱਲ ਰਹੀ ਹੈ। ਜਿੱਥੇ ਨੰਨੇ ਨੂੰ ਸਿਹਾਰੀ ਲੱਗ ਗਈ, ਉਹ ਅਰਥ ਬਣ ਜਾਣਗੇ ਮਨ ਵਿੱਚ, ਮਨ ਦੇ ਅੰਦਰ, ਮਨ ਦੇ ਰਾਹੀਂ, ਮਨ ਦੇ ਦੁਆਰਾ। ਜਿਵੇਂ ਬਚਨ ਆਉਂਦਾ ਹੈ ਬਾਣੀ ਵਿੱਚ, ਤਿੰਨਾਂ ਦਰਿਆਵਾਂ ਸਿਉ ਦੋਸਤੀ ਮਨ ਮੁਖ ਸੱਚਾ ਨਾਉ। ਗੁਰਮੁਖਾਂ ਦੀ ਮਿੱਤਰਤਾ ਉਹਨਾਂ ਗੁਰਮੁਖਾਂ ਦੇ ਨਾਲ ਹੈ ਜਿਨ੍ਹਾਂ ਦੇ ਮਨ ਵਿੱਚ ਤੇ ਜਿਨ੍ਹਾਂ ਦੇ ਮੁਖ ਵਿੱਚ ਸੱਚੇ ਪਰਮਾਤਮਾ ਦਾ ਨਾਮ ਟਿਕਿਆ ਹੋਇਆ। ਅਸੰਖ ਭਗਤ, ਇੱਥੇ ਭਗਤ ਸ਼ਬਦ ਵੱਲ ਵੀ ਸਾਧ ਸੰਗਤ ਤੁਸੀਂ ਧਿਆਨ ਦੇਣਾ। ਭੱਬਾ, ਗੱਗਾ ਤੇ ਤੱਤਾ, ਇਹ ਤਿੰਨੇ ਸ਼ਬਦ ਮਹਾਰਾਜ ਜੀ ਨੇ ਮੁਕਤੇ ਰੱਖੇ ਨੇ। ਉਚਾਰਨ ਆਪਾਂ ਕੀਤਾ ਭਗਤ। ਗੁਰਬਾਣੀ ਵਿੱਚ ਤੱਤੇ ਸ਼ਬਦ ਥੱਲੇ ਔਂਕੜ ਲਾ ਕੇ ਵੀ ਮਹਾਰਾਜ ਜੀ ਭਗਤ ਲਿਖਦੇ ਨੇ। ਇਸੇ ਤਰ੍ਹਾਂ ਤੱਤੇ ਸ਼ਬਦ ਨੂੰ ਸਿਹਾਰੀ ਲਗਾ ਕੇ ਵੀ ਭਗਤ ਲਿਖਦੇ ਨੇ। ਤਿੰਨਾਂ ਦਾ ਉਚਾਰਨ ਇੱਕ ਹੈ, ਪਰ ਅਰਥਾਂ ਦੇ ਵਿੱਚ ਫਰਕ ਹੈ। ਜਿੱਥੇ ਤੱਤੇ ਥੱਲੇ ਔਂਕੜ ਲਾ ਕੇ ਲਿਖਿਆ ਹੁੰਦਾ ਭਗਤ, ਉੱਥੇ ਇੱਕ ਵਚਨ ਰੂਪ ਦੇ ਵਿੱਚ ਹੋਏਗਾ, ਭਾਵ ਕਿ ਇੱਕ ਭਗਤ ਦੀ ਗੱਲ ਹੋ ਰਹੀ ਹੈ। ਜਿੱਥੇ ਔਂਕੜ ਲਹਿ ਜਾਂਦਾ ਹੈ, ਉੱਥੇ ਬਹੁਵਚਨ ਰੂਪ ਦੇ ਵਿੱਚ ਹੋ ਗਿਆ, ਜ਼ਿਆਦੇ ਭਗਤਾਂ ਦੀ ਗੱਲ। ਜਿਵੇਂ ਇੱਥੇ ਆਪਾਂ ਜਪੁ ਜੀ ਸਾਹਿਬ ਦੇ ਵਿੱਚ ਦਰਸ਼ਨ ਕਰ ਰਹੇ ਹਾਂ, ਅਸੰਖ ਭਗਤ, ਅਣਗਿਣਤ ਹੀ ਭਗਤ ਨੇ, ਬਹੁਵਚਨ ਰੂਪ ਦੇ ਵਿੱਚ ਆ ਗਿਆ। ਪਰ ਜਿੱਥੇ ਤੱਤੇ ਸ਼ਬਦ ਨੂੰ ਸਿਹਾਰੀ ਲਾ ਕੇ ਆਵੇ ਸਾਧ ਸੰਗਤ, ਉੱਥੇ ਆਪਾਂ ਸਮਝਣਾ ਵੀ ਇੱਥੇ ਭਗਤੀ ਦੀ ਗੱਲ ਹੋ ਰਹੀ ਹੈ। ਜਦੋਂ ਤੱਤੇ ਸ਼ਬਦ ਨੂੰ ਸਿਹਾਰੀ ਲੱਗ ਗਈ, ਫਿਰ ਇਹਦਾ ਅਰਥ ਬਣੇਗਾ ਭਗਤੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਸਰਬੱਤ ਸੰਗਤ ਦਾ ਇੱਕ ਵਾਰ ਫਿਰ ਤੋਂ ਸਵਾਗਤ ਹੈ। ਜਿਵੇਂ ਕਿ ਆਪ ਸਰਬੱਤ ਸੰਗਤ ਜਾਣਦੇ ਹੀ ਹੋ ਕਿ ਅਸੀਂ Bhagti shakti tv punjabi ਇਸ ਚੈਨਲ ਦੇ ਉੱਪਰ ਪਾਵਨ ਪਵਿੱਤਰ ਗੁਰਬਾਣੀ ਦੀ ਸੰਥਿਆ ਦੇ ਨਾਲ ਸੰਬੰਧਿਤ ਵਿਚਾਰ ਸੰਗਤ ਦੇ ਨਾਲ ਸਾਂਝੇ ਕਰ ਰਹੇ ਹਾਂ। ਔਰ ਪਿਛਲੇ ਕੁਝ ਦਿਨਾਂ ਤੋਂ ਜਪੁਜੀ ਸਾਹਿਬ ਜੀ ਦੀ ਪਾਵਨ ਬਾਣੀ ਦੇ ਨਾਲ ਸੰਬੰਧਿਤ ਸੰਥਿਆ ਦੀ ਵਿਚਾਰ ਸੰਗਤ ਦੇ ਨਾਲ ਸਾਂਝੀ ਕੀਤੀ ਜਾ ਰਹੀ ਹੈ।
ਸਾਧ ਸੰਗਤ ਜੀ, ਹੁਣ ਤੱਕ ਅਸੀਂ ਜਪੁਜੀ ਸਾਹਿਬ ਜੀ ਦੀ ਪਾਵਨ ਬਾਣੀ ਦੀਆਂ 16 ਪੌੜੀਆਂ ਦੀ ਵਿਚਾਰ ਮੁਕੰਮਲ ਕਰ ਚੁੱਕੇ ਹਾਂ। ਆਓ 17ਵੀਂ ਪੌੜੀ ਤੋਂ ਸੰਥਿਆ ਦੀ ਵਿਚਾਰ ਨੂੰ ਆਪਾਂ ਅੱਗੇ ਤੋਰਨ ਦਾ ਯਤਨ ਕਰੀਏ। ਸੱਚੇ ਪਾਤਸ਼ਾਹ ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਦਾਤਾ ਜੀ ਨੇ ਹੁਣ ਤੱਕ ਸਾਨੂੰ ਇਸ ਬਾਣੀ ਦੇ ਵਿੱਚ ਜਿੱਥੇ ਇੱਕ ਅਕਾਲ ਪੁਰਖ ਵਾਹਿਗੁਰੂ ਜੀ ਦੇ ਜਪ ਦੇ ਨਾਲ ਜੁੜਨ ਦਾ ਜ਼ਿਕਰ ਕੀਤਾ, ਸਾਨੂੰ ਸਿੱਖਿਆ ਦਿੱਤੀ, ਨਾਲ ਹੀ ਅਨੇਕ ਕਰਮ ਕਾਂਡ ਜਿਹੜੇ ਨੇ ਉਹਨਾਂ ਤੋਂ ਸਾਡਾ ਛੁਟਕਾਰਾ ਦਿਵਾਇਆ, ਸਾਨੂੰ ਸਮਝਾਇਆ ਕਿ ਤੀਰਥ ਅਸਥਾਨਾਂ ਤੇ ਜਾਣ ਦਾ ਲਾਭ ਨਹੀਂ, ਬਲਕਿ ਮਨੁੱਖ ਨੇ ਆਪਣੇ ਅੰਦਰ ਦੇ ਤੀਰਥ ਤੇ ਇਸ਼ਨਾਨ ਕਰਨਾ ਹੈ। ਸੋ ਇਹਦੇ ਨਾਲ ਹੀ ਸਤਿਗੁਰੂ ਜੀ ਨੇ ਸਾਨੂੰ ਇਹ ਵੀ ਸਿੱਖਿਆ ਦਿੱਤੀ ਕਿ ਵਾਹਿਗੁਰੂ ਅਕਾਲ ਪੁਰਖ ਜੀ ਦਾ ਨਾਮ ਅਸੀਂ ਸੁਣਨਾ ਵੀ ਹੈ ਤੇ ਸੁਣਨ ਤੋਂ ਬਾਅਦ ਅਸੀਂ ਮੰਨਣਾ ਵੀ ਹੈ। ਸੋ ਸੁਣਿਆ ਅਤੇ ਮੰਨਿਆ ਦੀਆਂ ਪੌੜੀਆਂ ਦੇ ਵਿੱਚ ਆਪਾਂ ਇਹ ਵਿਚਾਰ ਸਾਂਝੀ ਕੀਤੀ ਸੀ। ਇਸ ਤੋਂ ਬਾਅਦ ਪੰਚ ਪਰਵਾਨ, ਪੰਚ ਪ੍ਰਧਾਨ, ਪੰਚੇ ਪਾਵਹਿ ਦਰਗਹਿ ਮਾਨ, ਇਸ ਪੌੜੀ ਦੇ ਵਿੱਚ ਮਹਾਰਾਜ ਜੀ ਨੇ ਜਿੱਥੇ ਪੰਜ ਜਣਾਂ ਦਾ ਜ਼ਿਕਰ ਕੀਤਾ, ਉਹਨਾਂ ਗੁਰਮੁਖਾਂ ਦਾ ਜਿਨ੍ਹਾਂ ਨੇ ਵਾਹਿਗੁਰੂ ਜੀ ਦੇ ਨਾਮ ਨੂੰ ਸੁਣਿਆ ਵੀ ਹੈ ਤੇ ਸੁਣਨ ਤੋਂ ਬਾਅਦ ਉਸ ਦੇ ਨਾਮ ਨੂੰ ਉਹਨਾਂ ਨੇ ਮੰਨਿਆ ਵੀ ਹੈ। ਉਥੇ ਨਾਲ ਹੀ ਮਹਾਰਾਜ ਜੀ ਨੇ ਇਹ ਵੀ ਸਮਝਾਇਆ ਕਿ ਬਹੁਤ ਸਾਰੀਆਂ ਗੱਲਾਂ ਜਿਹੜੀਆਂ ਲੋਕਾਂ ਨੇ ਆਪਣੀਆਂ ਕਲਪਨਾਵਾਂ ਦੇ ਵਿੱਚੋਂ ਪੈਦਾ ਕੀਤੀਆਂ ਕਿ ਜਿਵੇਂ ਕਿਸੇ ਧੌਲੇ ਬਲਦ ਨੇ ਧਰਤੀ ਨੂੰ ਆਪਣੇ ਸਿੰਗਾਂ ਦੇ ਉੱਪਰ ਚੱਕਿਆ ਹੋਇਆ ਹੈ, ਉਸ ਬਣਾਈ ਹੋਈ ਮਨੌਤ ਨੂੰ ਰੱਦ ਕਰਦਿਆਂ ਗੁਰੂ ਸਾਹਿਬ ਜੀ ਨੇ ਇਹ ਸਾਨੂੰ ਸਮਝਾਇਆ ਕਿ ਧੌਲ ਧਰਮ ਦਇਆ ਕਾ ਪੂਤ, ਸੰਤੋਖ ਥਾਪ ਰੱਖਿਆ ਜਿਨ ਸੂਤ। ਇਹ ਵਿਚਾਰ ਆਪਾਂ ਪਿਛਲੀ ਪੌੜੀ ਦੇ ਵਿੱਚ ਸਾਂਝੀ ਕੀਤੀ। ਆਓ ਸਾਧ ਸੰਗਤ ਜੀ, ਹੁਣ ਜੋ ਪੌੜੀਆਂ ਅੱਗੇ ਸਾਡੇ ਸਨਮੁਖ ਆ ਰਹੀਆਂ ਨੇ, ਇਹਨਾਂ ਦੇ ਵਿੱਚ ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਵਾਹਿਗੁਰੂ ਪਰਮਾਤਮਾ ਜੀ ਦੀ ਇਸ ਕਾਇਨਾਤ ਦੀ ਵਿਸ਼ਾਲਤਾ ਦਾ ਜ਼ਿਕਰ ਕਰ ਰਹੇ ਨੇ ਕਿ ਉਸ ਦਾਤੇ ਦੀ ਸਾਜੀ ਹੋਈ ਇਹ ਕਾਇਨਾਤ ਕਿੰਨੀ ਵਿਸ਼ਾਲ ਹੈ ਤੇ ਇਸ ਕਾਇਨਾਤ ਵਿੱਚ, ਇਸ ਬ੍ਰਹਿਮੰਡ ਜਾਂ ਕਹੀਏ ਇਸ ਸੰਸਾਰ ਦੇ ਵਿੱਚ ਕਿੰਨਾ ਕੁਝ ਉਸਨੇ ਬਣਾਇਆ। ਵਾਹਿਗੁਰੂ ਜੀ ਦੇ ਸਾਜੇ ਹੋਏ ਇਸ ਸੰਸਾਰ ਦੇ ਵਿੱਚ ਜਪ ਕਰਨ ਵਾਲੇ ਵੀ ਮੌਜੂਦ ਨੇ ਤੇ ਇਸ ਸੰਸਾਰ ਦੇ ਵਿੱਚ ਉਹ ਵੀ ਮੌਜੂਦ ਨੇ ਜਿਹੜੇ ਚੋਰੀਆਂ ਕਰ ਰਹੇ ਨੇ, ਮੰਦੇ ਕਰਮ ਕਰ ਰਹੇ ਨੇ, ਭੈੜੇ ਕੰਮਾਂ ਦੇ ਵਿੱਚ ਫਸੇ ਨੇ। ਇੱਥੇ ਉਹ ਵੀ ਮੌਜੂਦ ਨੇ ਜਿਹੜੇ ਧਰਮ ਦੇ ਕਰਮ ਕਰ ਰਹੇ ਨੇ ਤੇ ਉਹ ਵੀ ਮੌਜੂਦ ਨੇ ਜਿਹੜੇ ਅਧਰਮ ਦੇ ਕਰਮ ਕਰ ਰਹੇ ਨੇ। ਔਰ ਸਾਧ ਸੰਗਤ ਧਿਆਨ ਦੇਣਾ, ਇੱਕ ਸ਼ਬਦ ਸਾਡੇ ਸਨਮੁਖ ਇੱਥੇ ਵਾਰ-ਵਾਰ ਆਏਗਾ, ਉਹ ਸ਼ਬਦ ਹੈ ਅਸੰਖ। ਸੰਖ ਸ਼ਬਦ ਦੇ ਅਗਲੇ ਪਾਸੇ ਐੜਾ ਲਾ ਕੇ ਸ਼ਬਦ ਬਣਾਇਆ ਅਸੰਖ।
ਅਸੰਖ ਦਾ ਅਰਥ ਵਿਦਵਾਨਾਂ ਨੇ ਕੀਤਾ ਹੈ ਅਣਗਿਣਤ, ਜੋ ਗਿਣਤੀ ਦੇ ਵਿੱਚ ਨਾ ਆ ਸਕੇ। ਜਿਵੇਂ ਆਪਾਂ ਜਦੋਂ ਗਿਣਤੀ ਕਰਦੇ ਹਾਂ ਤੇ ਇਕਾਈ, ਦਹਾਈ, ਸੈਂਕੜਾ, ਹਜ਼ਾਰ, 10,000, ਲੱਖ, 10 ਲੱਖ, ਕਰੋੜ, 10 ਕਰੋੜ, ਇਸ ਤਰ੍ਹਾਂ ਗਿਣਤੀ ਅੱਗੇ ਨੂੰ ਜਾਂਦੀ ਹੈ। ਸੋ ਜਦੋਂ ਸੰਖ ਸ਼ਬਦ ਆ ਜਾਂਦਾ ਹੈ, ਉੱਥੇ ਜਾ ਕੇ ਸਾਰੀ ਗਿਣਤੀ ਖਤਮ ਹੋ ਜਾਂਦੀ ਹੈ। ਤੇ ਮਹਾਰਾਜ ਜੀ ਨੇ ਸੰਖ ਸ਼ਬਦ ਦੇ ਅੱਗੇ ਵੀ ਐੜਾ ਅਗੇਤਰ ਲਾ ਕੇ ਸ਼ਬਦ ਬਣਾਇਆ ਅਸੰਖ, ਜਿਹਦਾ ਅਰਥ ਬਣਦਾ ਗਿਣਤੀਆਂ ਤੋਂ ਪਰੇ, ਜਿੱਥੇ ਜਾ ਕੇ ਗਿਣਤੀਆਂ ਮਿਣਤੀਆਂ ਮੁੱਕ ਜਾਂਦੀਆਂ। ਵਾਹਿਗੁਰੂ ਅਕਾਲ ਪੁਰਖ ਪਰਮਾਤਮਾ ਜੀ ਖੁਦ ਆਪ ਬੇਅੰਤ ਨੇ ਤੇ ਉਹਨਾਂ ਦੀ ਸਾਜੀ ਹੋਈ ਇਹ ਜੋ ਕਾਇਨਾਤ ਹੈ, ਉਹਨਾਂ ਦਾ ਸਾਜਿਆ ਹੋਇਆ ਜੋ ਬ੍ਰਹਿਮੰਡ ਹੈ, ਉਹ ਵੀ ਬੇਅੰਤ ਹੈ, ਜੋ ਕਿ ਕਿਸੇ ਗਿਣਤੀ ਦੇ ਵਿੱਚ ਨਹੀਂ ਆ ਸਕਦਾ ਹੈ। ਆਓ ਸਾਧ ਸੰਗਤ, ਜੋ ਸੱਚੇ ਪਾਤਸ਼ਾਹ ਧੰਨ ਗੁਰੂ ਨਾਨਕ ਸਾਹਿਬ ਦਾਤਾ ਜੀ ਸਮਝਾ ਰਹੇ ਨੇ, ਉਹਨਾਂ ਦੇ ਉਚਾਰੇ ਹੋਏ ਇਹਨਾਂ ਬਚਨਾਂ ਨੂੰ ਆਪਾਂ ਸਮਝਣ ਦਾ ਯਤਨ ਕਰੀਏ। ਅਸੰਖ ਜਪ ਅਸੰਖ ਭਾਉ। ਅਸੰਖ ਸ਼ਬਦ ਦਾ ਆਪਾਂ ਹੁਣੇ ਹੀ ਅਰਥ ਸਮਝਿਆ ਕਿ ਅਸੰਖ ਦਾ ਅਰਥ ਹੈ ਜੋ ਗਿਣਤੀ ਤੋਂ ਪਰੇ ਹੋਵੇ, ਜਿਹੜਾ ਗਿਣਤੀਆਂ ਦੇ ਦਾਇਰੇ ਤੋਂ ਪਰੇ ਚਲਾ ਗਿਆ। ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਸਮਝਾਉਂਦੇ ਨੇ ਕਿ ਅਸੰਖ ਜਪ, ਪਰਮਾਤਮਾ ਦੀ ਪੈਦਾ ਕੀਤੀ ਇਸ ਕਾਇਨਾਤ ਵਿੱਚ ਅਣਗਿਣਤ ਜੀਵ ਐਸੇ ਨੇ ਜਿਹੜੇ ਜਪ ਰਹੇ ਨੇ, ਜਿਹੜੇ ਜਪਣ ਵਾਲੇ ਨੇ। ਜਦੋਂ ਤੋਂ ਇਹ ਬ੍ਰਹਿਮੰਡ ਸਾਜਿਆ ਵਾਹਿਗੁਰੂ ਜੀ ਨੇ, ਉਦੋਂ ਤੋਂ ਲੈ ਕੇ ਅੱਜ ਤੱਕ ਅਣਗਿਣਤ ਹੀ ਜੀਵ ਐਸੇ ਹੋਏ ਜਿਨ੍ਹਾਂ ਨੇ ਪਰਮੇਸ਼ਰ ਦੇ ਨਾਮ ਨੂੰ ਜਪਿਆ ਹੈ। ਅਸੰਖ ਜਪ ਅਸੰਖ ਭਾਉ, ਅਣਗਿਣਤ ਐਸੇ ਨੇ ਜਿਹੜੇ, ਭਾਉ ਦਾ ਅਰਥ ਹੈ ਪ੍ਰੇਮ ਕਰਨ ਵਾਲੇ, ਜਿਨ੍ਹਾਂ ਦੇ ਮਨਾਂ ਦੇ ਵਿੱਚ ਪਿਆਰ ਦਾ ਭਾਵ ਪੈਦਾ ਹੋਇਆ ਤੇ ਪ੍ਰੇਮ ਭਾਵ ਰੱਖਣ ਵਾਲੇ ਨੇ। ਅਸੰਖ ਜਪ ਅਸੰਖ ਭਾਉ ਅਸੰਖ ਪੂਜਾ ਅਸੰਖ ਤਪ ਤਾਉ। ਅਸੰਖ ਐਸੇ ਨੇ ਜਿਹੜੇ ਪੂਜਾ ਕਰਨ ਵਾਲੇ ਨੇ, ਪਰਮੇਸ਼ਰ ਦੀ ਇਬਾਦਤ ਕਰਨ ਵਾਲੇ ਨੇ। ਅਸੰਖ ਤਪ ਤਾਉ, ਤਪ ਸਾਧਨ ਵਾਲੇ, ਜਿਨ੍ਹਾਂ ਨੇ ਜੋਗੀਆਂ ਵਾਲੇ ਤਪ ਸਾਧੇ, ਐਸੇ ਵੀ ਅੱਜ ਤੱਕ ਅਣਗਿਣਤ ਜੀਵ ਸੰਸਾਰ ਦੇ ਵਿੱਚ ਆਏ। ਉਹਦੇ ਤੋਂ ਅੱਗੇ ਸੱਚੇ ਪਾਤਸ਼ਾਹ ਜੀ ਸਮਝਾ ਰਹੇ ਨੇ, ਅਸੰਖ ਗ੍ਰੰਥ ਮੁਖ ਵੇਦ ਪਾਠ, ਅਸੰਖ ਜੋਗ ਮਨ ਰਹਿ ਉਦਾਸ। ਅਸੰਖ ਸ਼ਬਦ ਤੇ ਹਲਕਾ ਜਿਹਾ ਵਿਸ਼ਰਾਮ ਦੇ ਕੇ ਆਪਾਂ ਪਾਠ ਕਰਾਂਗੇ। ਅਸੰਖ ਗ੍ਰੰਥ ਮੁਖ ਵੇਦ ਪਾਠ, ਅਸੰਖਾਂ ਹੀ ਐਸੇ ਪੈਦਾ ਹੋਏ, ਅੱਜ ਵੀ ਨੇ, ਪਹਿਲਾਂ ਵੀ ਪੈਦਾ ਹੋਏ, ਜਿਨ੍ਹਾਂ ਨੇ ਆਪਣੇ ਮੁਖ ਤੋਂ, ਆਪਣੀ ਜ਼ੁਬਾਨ ਤੋਂ ਗ੍ਰੰਥਾਂ ਦੇ ਪਾਠ ਕੀਤੇ, ਧਰਮ ਗ੍ਰੰਥ ਪੜ੍ਹੇ। ਅਸੰਖ ਗ੍ਰੰਥ ਮੁਖ ਵੇਦ ਪਾਠ, ਜਿਨ੍ਹਾਂ ਨੇ ਵੇਦ ਇਤਿਆਦਿਕ ਧਰਮ ਗ੍ਰੰਥਾਂ ਦਾ ਪਠਨ ਪਾਠਨ ਕੀਤਾ। ਮਹਾਰਾਜ ਗੁਰੂ ਨਾਨਕ ਸਾਹਿਬ ਦਾਤਾ ਜੀ ਕਹਿੰਦੇ ਐਸੇ ਅਸੰਖ ਜੀਵ ਇਸ ਸੰਸਾਰ ਦੇ ਵਿੱਚ ਮੌਜੂਦ ਨੇ, ਪਹਿਲਾਂ ਵੀ ਸਨ, ਚਲੇ ਗਏ ਸੰਸਾਰ ਤੋਂ, ਅੱਜ ਵੀ ਦੁਨੀਆ ਦੇ ਵਿੱਚ ਮੌਜੂਦ ਨੇ।
ਅਸੰਖ ਜੋਗ ਮਨ ਰਹੇ ਉਦਾਸ। ਅਣਗਿਣਤ ਐਸੇ ਜੀਵ ਨੇ ਜਿਹੜੇ ਜੋਗ ਸਾਧਨਾ ਕਰਨ ਵਾਲੇ ਨੇ। ਜਿਵੇਂ ਜੋਗੀਆਂ ਨੇ ਜੋਗ ਸਾਧਨਾ ਕੀਤੀ, ਜਿਨ੍ਹਾਂ ਨੇ ਯੋਗ ਸਾਧਨਾ ਕੀਤੀ, ਉਹ ਵੀ ਅਣਗਿਣਤ ਸੰਸਾਰ ਦੇ ਵਿੱਚ ਆਏ। ਅਸੰਖ ਜੋਗ ਮਨ ਰਹੇ ਉਦਾਸ। ਇੱਥੇ ਬਾਣੀ ਦਾ ਪਾਠ ਕਰਦਿਆਂ ਸਾਧ ਸੰਗਤ ਤੁਸੀਂ ਧਿਆਨ ਦੇਣਾ, ਜਿਹੜਾ ਮਨ ਸ਼ਬਦ ਲਿਖਿਆ ਨਾ ਮਹਾਰਾਜ ਜੀ ਨੇ, ਮੰਮਾ ਤੇ ਨੰਨੇ ਅੱਖਰ ਨੂੰ ਸਿਹਾਰੀ ਲਗਾ ਕੇ ਸਤਿਗੁਰੂ ਜੀ ਲਿਖ ਰਹੇ ਨੇ ਮਨ। ਉਹ ਨੰਨੇ ਦੀ ਜਿਹੜੀ ਸਿਹਾਰੀ ਹੈ ਉਹ ਇਸ ਤਰ੍ਹਾਂ ਅਰਥ ਕਰਦੀ ਮਨ ਵਿੱਚ, ਵਿੱਚ ਦੇ ਅਰਥ ਕਰੇਗੀ, ਸੰਬੰਧਕੀ ਅਰਥ ਕਰੇਗੀ। ਗੁਰਬਾਣੀ ਵਿੱਚ ਕਈਆਂ ਥਾਵਾਂ ਤੇ ਮਨ ਸ਼ਬਦ ਨੰਨੇ ਮੁਕਤੇ ਦੇ ਨਾਲ ਵੀ ਲਿਖਿਆ ਮਹਾਰਾਜ ਜੀ ਨੇ, ਕਈਆਂ ਥਾਵਾਂ ਤੇ ਨੰਨੇ ਸ਼ਬਦ ਨੂੰ ਔਂਕੜ ਵੀ ਲੱਗਾ ਹੋਇਆ ਹੈ। ਜਿਨ੍ਹਾਂ ਥਾਵਾਂ ਤੇ ਨੰਨਾ ਮੁਕਤਾ ਲਿਖਿਆ ਮਹਾਰਾਜ ਜੀ ਨੇ, ਉੱਥੇ ਮਨ ਸ਼ਬਦ ਸੰਬੋਧਨ ਦੇ ਵਿੱਚ ਹੋਏਗਾ। ਉੱਥੇ ਮਨ ਸ਼ਬਦ ਇਉਂ ਜਾਣਨਾ ਮਨ ਨੂੰ ਸੰਬੋਧਨ ਕਰ ਰਹੇ ਨੇ ਮਹਾਰਾਜ ਜੀ। ਮਨ ਤੂੰ ਜੋਤ ਸਰੂਪ ਹੈ ਆਪਣਾ ਮੂਲ ਪਛਾਨ। ਉੱਥੇ ਮਨ ਸ਼ਬਦ ਤੁਸੀਂ ਧਿਆਨ ਦਿਓ, ਨੰਨੇ ਥੱਲੇ ਔਂਕੜ ਨਹੀਂ ਲੱਗੀ ਹੋਈ, ਨੰਨਾ ਸ਼ਬਦ ਮੁਕਤਾ ਲਿਖਿਆ ਮਹਾਰਾਜ ਜੀ। ਇਸੇ ਤਰ੍ਹਾਂ ਗੁਰਬਾਣੀ ਦੇ ਵਿੱਚ ਬਚਨ ਆਉਂਦੇ ਨੇ, ਮਨ ਰੇ ਕੌਣ ਕੁਮਾਤੈ ਲੀਨੀ, ਹੇ ਮੇਰੇ ਮਨਾ ਤੂੰ ਕਿਹੜੀ ਭੈੜੀ ਮੱਤ ਗ੍ਰਹਿਣ ਕਰ ਲਈ ਹੈ। ਉੱਥੇ ਮਨ ਰੇ, ਮਨ ਨੂੰ ਸੰਬੋਧਨ ਕੀਤਾ ਹੋਇਆ ਤੇ ਨੰਨਾ ਸ਼ਬਦ ਮਹਾਰਾਜ ਜੀ ਨੇ ਮੁਕਤਾ ਰੱਖਿਆ ਹੈ। ਸੋ ਜਿੱਥੇ ਮੁਕਤਾ ਆਉਂਦਾ ਨੰਨਾ, ਉੱਥੇ ਮਨ ਸ਼ਬਦ ਸੰਬੋਧਨ ਦੇ ਵਿੱਚ ਆ ਜਾਂਦਾ ਹੈ। ਜਿਨ੍ਹਾਂ ਥਾਵਾਂ ਤੇ ਮਹਾਰਾਜ ਔਂਕੜ ਲਾਉਂਦੇ ਨੇ, ਉੱਥੇ ਇੱਕ ਵਚਨ ਰੂਪ ਦੇ ਵਿੱਚ ਸਿੰਪਲ ਮਨ ਦੀ ਗੱਲ ਚੱਲ ਰਹੀ ਹੈ। ਜਿੱਥੇ ਨੰਨੇ ਨੂੰ ਸਿਹਾਰੀ ਲੱਗ ਗਈ, ਉਹ ਅਰਥ ਬਣ ਜਾਣਗੇ ਮਨ ਵਿੱਚ, ਮਨ ਦੇ ਅੰਦਰ, ਮਨ ਦੇ ਰਾਹੀਂ, ਮਨ ਦੇ ਦੁਆਰਾ। ਜਿਵੇਂ ਬਚਨ ਆਉਂਦਾ ਹੈ ਬਾਣੀ ਵਿੱਚ, ਤਿੰਨਾਂ ਦਰਿਆਵਾਂ ਸਿਉ ਦੋਸਤੀ ਮਨ ਮੁਖ ਸੱਚਾ ਨਾਉ। ਗੁਰਮੁਖਾਂ ਦੀ ਮਿੱਤਰਤਾ ਉਹਨਾਂ ਗੁਰਮੁਖਾਂ ਦੇ ਨਾਲ ਹੈ ਜਿਨ੍ਹਾਂ ਦੇ ਮਨ ਵਿੱਚ ਤੇ ਜਿਨ੍ਹਾਂ ਦੇ ਮੁਖ ਵਿੱਚ ਸੱਚੇ ਪਰਮਾਤਮਾ ਦਾ ਨਾਮ ਟਿਕਿਆ ਹੋਇਆ। ਸੋ ਇੱਥੇ ਵੀ ਨੰਨੇ ਨੂੰ ਸਿਹਾਰੀ ਲਾਈ ਮਹਾਰਾਜ ਜੀ ਨੇ। ਅਸੰਖ ਜੋਗ, ਅਸੰਖਾਂ ਹੀ ਜੋਗ ਸਾਧਨਾ ਕਰਨ ਵਾਲੇ ਨੇ। ਮਨ ਰਹੇ ਉਦਾਸ, ਜਿਹੜੇ ਆਪਣੇ ਮਨ ਵਿੱਚ ਉਦਾਸ ਰਹਿੰਦੇ ਹਨ। ਅਸੰਖ ਭਗਤ ਗੁਣ ਗਿਆਨ ਵਿਚਾਰ। ਅਸੰਖ ਭਗਤ, ਇੱਥੇ ਭਗਤ ਸ਼ਬਦ ਵੱਲ ਵੀ ਸਾਧ ਸੰਗਤ ਤੁਸੀਂ ਧਿਆਨ ਦੇਣਾ। ਭੱਬਾ, ਗੱਗਾ ਤੇ ਤੱਤਾ, ਇਹ ਤਿੰਨੇ ਸ਼ਬਦ ਮਹਾਰਾਜ ਜੀ ਨੇ ਮੁਕਤੇ ਰੱਖੇ ਨੇ। ਉਚਾਰਨ ਆਪਾਂ ਕੀਤਾ ਭਗਤ। ਗੁਰਬਾਣੀ ਵੀ ਤੱਤੇ ਸ਼ਬਦ ਥੱਲੇ ਔਂਕੜ ਲਾ ਕੇ ਵੀ ਮਹਾਰਾਜ ਜੀ ਭਗਤ ਲਿਖਦੇ ਨੇ। ਇਸੇ ਤਰ੍ਹਾਂ ਤੱਤੇ ਸ਼ਬਦ ਨੂੰ ਸਿਹਾਰੀ ਲਗਾ ਕੇ ਵੀ ਭਗਤ ਲਿਖਦੇ ਨੇ। ਤਿੰਨਾਂ ਦਾ ਉਚਾਰਨ ਇੱਕ ਹੈ ਪਰ ਅਰਥਾਂ ਦੇ ਵਿੱਚ ਫਰਕ ਹੈ। ਜਿੱਥੇ ਤੱਤੇ ਥੱਲੇ ਔਂਕੜ ਲਾ ਕੇ ਲਿਖਿਆ ਹੁੰਦਾ ਭਗਤ, ਉੱਥੇ ਇੱਕ ਵਚਨ ਰੂਪ ਦੇ ਵਿੱਚ ਹੋਏਗਾ, ਭਾਵ ਕਿ ਇੱਕ ਭਗਤ ਦੀ ਗੱਲ ਹੋ ਰਹੀ ਹੈ। ਜਿੱਥੇ ਔਂਕੜ ਲਹਿ ਜਾਂਦਾ ਹੈ, ਉੱਥੇ ਬਹੁਵਚਨ ਰੂਪ ਦੇ ਵਿੱਚ ਹੋ ਗਿਆ, ਜ਼ਿਆਦੇ ਭਗਤਾਂ ਦੀ ਗੱਲ। ਜਿਵੇਂ ਇੱਥੇ ਆਪਾਂ ਜਪੁਜੀ ਸਾਹਿਬ ਦੇ ਵਿੱਚ ਦਰਸ਼ਨ ਕਰ ਰਹੇ ਹਾਂ, ਅਸੰਖ ਭਗਤ, ਅਣਗਿਣਤ ਹੀ ਭਗਤ ਨੇ, ਬਹੁਵਚਨ ਰੂਪ ਦੇ ਵਿੱਚ ਆ ਗਿਆ। ਪਰ ਜਿੱਥੇ ਤੱਤੇ ਸ਼ਬਦ ਨੂੰ ਸਿਹਾਰੀ ਲਾ ਕੇ ਆਵੇ ਸਾਧ ਸੰਗਤ, ਉੱਥੇ ਆਪਾਂ ਸਮਝਣਾ ਵੀ ਇੱਥੇ ਭਗਤੀ ਦੀ ਗੱਲ ਹੋ ਰਹੀ ਹੈ।
ਜਦੋਂ ਤੱਤੇ ਸ਼ਬਦ ਨੂੰ ਸਿਹਾਰੀ ਲੱਗ ਗਈ, ਫਿਰ ਇਹਦਾ ਅਰਥ ਬਣੇਗਾ ਭਗਤੀ। ਜਿਵੇਂ ਆਪਾਂ ਬਾਣੀ ਚੋਂ ਪੜ੍ਹਦੇ ਹਾਂ, ਤੇਰੀ ਭਗਤ, ਤੇਰੀ ਭਗਤ ਭੰਡਾਰ ਜੀ, ਰਹਿਰਾਸ ਸਾਹਿਬ ਦੇ ਪਾਠ ਵਿੱਚ ਉੱਥੇ ਭਗਤ ਸ਼ਬਦ ਤੱਤੇ ਨੂੰ ਸਿਹਾਰੀ ਲਾ ਕੇ ਲਿਖਿਆ, ਭਾਵ ਉੱਥੇ ਭਗਤੀ ਦੇ ਅਰਥਾਂ ਦੇ ਵਿੱਚ ਹੋਏਗਾ। ਸੋ ਇੱਥੇ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਜੋ ਬਚਨ ਨੇ, ਹਜ਼ੂਰ ਫਰਮਾਉਂਦੇ ਨੇ, ਅਸੰਖ ਭਗਤ, ਅਣਗਿਣਤ ਹੀ ਭਗਤ ਨੇ, ਗੁਣ ਗਿਆਨ ਵਿਚਾਰ, ਜਿਹੜੇ ਪਰਮਾਤਮਾ ਦੇ ਗੁਣਾਂ ਦੀ ਵਿਚਾਰ ਕਰਨ ਵਾਲੇ ਨੇ। ਗੁਣ ਗਿਆਨ ਵਿਚਾਰ, ਵਿਚਾਰ ਗੋਬਿੰਦ ਬਿਹਾਰੀ ਲੱਗੀ ਹੈ, ਆਪਾਂ ਬਿਹਾਰੀ ਦਾ ਹੀ ਉਚਾਰਨ ਕਰਾਂਗੇ। ਅਸੰਖ ਭਗਤ ਗੁਣ ਗਿਆਨ ਵਿਚਾਰ, ਅਸੰਖ ਸਤੀ ਅਸੰਖ ਦਾਤਾਰ। ਸਤੀ ਸ਼ਬਦ ਦਾ ਅਰਥ ਹੈ ਸਾਧ ਸੰਗਤ, ਸਤ ਧਰਮ ਵਾਲੇ, ਸਤ ਪਾਲਣ ਵਾਲੇ, ਜਿਹੜੇ ਵਿਸ਼ੇ ਵਿਕਾਰਾਂ ਤੋਂ ਬਚੇ ਹੋਏ। ਤੇ ਦਾਤਾਰ ਸ਼ਬਦ ਦਾ ਅਰਥ ਹੋ ਗਿਆ ਦਾਤੇ। ਅਸੰਖ ਸਤੀ ਅਸੰਖ ਦਾਤਾਰ, ਵਾਹਿਗੁਰੂ ਜੀ ਦੀ ਕਾਇਨਾਤ ਵਿੱਚ ਅਸੰਖਾਂ ਹੀ ਅਣਗਿਣਤ ਹੀ ਐਸੇ ਪੈਦਾ ਹੋਏ ਜਿਹੜੇ ਸਤੀ ਨੇ, ਜਿਨ੍ਹਾਂ ਨੇ ਜਤ ਸਤ ਦਾ ਪਾਲਣ ਕੀਤਾ, ਭਾਵ ਵਿਸ਼ੇ ਵਿਕਾਰਾਂ ਤੋਂ ਬਚੇ ਹੋਏ। ਅਸੰਖਾਂ ਹੀ ਐਸੇ ਜਿਹੜੇ ਦਾਤੇ ਬਣ ਕੇ ਅੱਗੇ ਦਾਤਾਂ ਦੇ ਰਹੇ ਨੇ, ਭਾਵ ਜਿਨ੍ਹਾਂ ਨੂੰ ਦਾਤ ਦੇਣ ਦੀ ਸਮਰੱਥਾ ਵਾਹਿਗੁਰੂ ਜੀ ਨੇ ਦਿੱਤੀ ਹੋਈ ਹੈ। ਅਸੰਖ ਸਤੀ ਅਸੰਖ ਦਾਤਾਰ, ਅਸੰਖ ਸੂਰ ਮੋਹ ਭਖ ਸਾਰ। ਅਸੰਖ ਅਣਗਿਣਤ, ਸੂਰ ਸੂਰਮੇ, ਅਣਗਿਣਤ ਹੀ ਵਾਹਿਗੁਰੂ ਜੀ ਦੀ ਕਾਇਨਾਤ ਵਿੱਚ ਸੂਰਮੇ ਪੈਦਾ ਹੋਏ। ਅਸੰਖ ਸੂਰ ਮੂੰਹ ਭਖ ਸਾਰ, ਜਿਨ੍ਹਾਂ ਨੇ ਆਪਣੇ ਮੂੰਹ ਦੇ ਉੱਪਰ, ਸਾਰ ਦਾ ਅਰਥ ਹੈ ਲੋਹਾ, ਐਸੇ ਸੂਰਮੇ ਪੈਦਾ ਹੋਏ ਜਿਹੜੇ ਮੈਦਾਨੇ ਜੰਗ ਵਿੱਚ ਲੜੇ ਜੂਝੇ ਤੇ ਜਿਨ੍ਹਾਂ ਨੇ ਲੋਹੇ ਦੇ ਸ਼ਸਤਰਾਂ ਦੀ ਮਾਰ ਆਪਣੇ ਮੂੰਹ ਦੇ ਉੱਪਰ ਸਹਾਰੀ, ਐਸੇ ਅਣਗਿਣਤ ਜੀਵ ਪੈਦਾ ਹੋਏ। ਅਸੰਖ ਸੂਰ ਮੂੰਹ ਭਖ ਸਾਰ, ਅਸੰਖ ਮੋਨ ਲਿਵ ਲਾਏ ਤਾਰ। ਮੋਨ ਦਾ ਅਰਥ ਹੋ ਗਿਆ ਮੋਨੀ। ਅਸੰਖਾਂ ਹੀ ਜੀਵ ਵਾਹਿਗੁਰੂ ਦੀ ਕਾਇਨਾਤ ਵਿੱਚ ਐਸੇ ਪੈਦਾ ਹੋਏ ਜਿਹੜੇ ਚੁੱਪ ਰਹਿਣ ਵਾਲੇ, ਜਿਹੜੇ ਬੋਲਦੇ ਨਹੀਂ ਸਨ। ਅਸੰਖ ਮੋਨ ਲਿਵ ਲਾਏ ਤਾਰ। ਲਿਵ ਲਾਏ ਤਾਰ ਦਾ ਅਰਥ ਹੈ ਜਿਨ੍ਹਾਂ ਨੇ ਇੱਕ ਰਸ ਲਗਾਤਾਰ ਸਮਾਧੀ ਲਗਾਈ, ਉਹ ਵੀ ਅਣਗਿਣਤ ਜੀਵ ਇੱਥੇ ਪੈਦਾ ਹੋਏ। ਕੁਦਰਤ ਕਵਨ ਕਹਾਂ ਵਿਚਾਰ, ਕਹਾਂ ਹਾਹੇ ਦੇ ਕੰਨੇ ਤੇ ਬਿੰਦੀ ਲਾ ਕੇ ਉਚਾਰਨ ਕਰਾਂਗੇ। ਕੁਦਰਤ ਕਵਨ, ਹੇ ਵਾਹਿਗੁਰੂ ਜੀ ਸਾਡੇ ਵਿੱਚ ਇੰਨੀ ਕੁਦਰਤ ਕਿੱਥੇ, ਸਾਡੇ ਵਿੱਚ ਇੰਨੀ ਤਾਕਤ ਕਿੱਥੇ, ਕਹਾਂ ਵਿਚਾਰ ਕਿ ਅਸੀਂ ਤੁਹਾਡੀ ਵਿਚਾਰ ਕਹਿ ਸਕੀਏ। ਮੇਰੇ ਵਿੱਚ ਇੰਨੀ ਤਾਕਤ ਨਹੀਂ ਕਿ ਮੈਂ ਤੁਹਾਡੇ ਬਾਰੇ ਜਾਂ ਤੁਹਾਡੀ ਕਾਇਨਾਤ ਬਾਰੇ ਕੁਝ ਕਹਿ ਸਕਾਂ। ਕੁਦਰਤ ਕਵਨ ਕਹਾਂ ਵਿਚਾਰ, ਵਾਰਿਆ ਨਾ ਜਾਵਾਂ ਇੱਕ ਵਾਰ। ਮੈਂ ਤੁਹਾਡੇ ਤੋਂ ਇੱਕ ਵਾਰ ਵੀ ਕੁਰਬਾਨ ਹੋਣ ਜੋਗਾ ਨਹੀਂ, ਮੇਰੇ ਵਿੱਚ ਇੰਨੀ ਵੀ ਸਮਰੱਥਾ ਨਹੀਂ ਮੈਂ ਤੁਹਾਡੇ ਤੋਂ ਸਦਕੇ ਹੋ ਸਕਾਂ।
ਕੁਦਰਤ ਕਵਨ ਕਹਾ ਵਿਚਾਰ, ਵਾਰਿਆ ਨਾ ਜਾਵਾਂ ਏਕ ਵਾਰ। ਜੋ ਤੁਧ ਭਾਵੈ ਸਾਈ ਭਲੀ ਕਾਰ। ਜੋ ਤੁਧ ਭਾਵੈ, ਬੂਹੇ ਤੇ ਦੋ ਲਾਵਾਂ ਲੱਗੀਆਂ ਨੇ। ਵਾਹਿਗੁਰੂ ਜੀ, ਜੋ ਤੁਹਾਨੂੰ ਭਾਉਂਦਾ ਹੈ, ਸਾਈ ਭਲੀ ਕਾਰ, ਮੇਰੇ ਵਾਸਤੇ ਉਹੀ ਕਾਰ ਭਲੀ ਹੈ, ਮੇਰੇ ਵਾਸਤੇ ਉਹੀ ਕਾਰ ਚੰਗੀ ਹੈ। ਜੋ ਤੁਧ ਭਾਵੈ ਸਾਈ ਭਲੀ ਕਾਰ, ਤੂੰ ਸਦਾ ਸਲਾਮਤ ਨਿਰੰਕਾਰ। ਤੁਸੀਂ ਸਦਾ ਸਲਾਮਤ ਹਮੇਸ਼ਾ ਰਹਿਣ ਵਾਲੇ ਨਿਰਆਕਾਰ ਪਰਮੇਸ਼ਰ ਹੋ, ਜਿਹਦਾ ਕੋਈ ਆਕਾਰ ਨਹੀਂ। ਸੋ ਇਸ ਤਰ੍ਹਾਂ ਧੰਨ ਗੁਰੂ ਨਾਨਕ ਸਾਹਿਬ ਦਾਤਾ ਜੀ ਇਹ ਮਹਾਨ ਸਿੱਖਿਆ ਸਾਨੂੰ ਜਪੁਜੀ ਸਾਹਿਬ ਜੀ ਦੀ ਪਾਵਨ ਬਾਣੀ ਵਿੱਚੋਂ ਬਖਸ਼ ਰਹੇ ਨੇ। ਸਾਧ ਸੰਗਤ, ਅੱਜ ਦੀ ਵਿਚਾਰ ਆਪਾਂ ਇੱਥੇ ਹੀ ਸੰਕੋਚਾਂਗੇ। ਇਸ ਤੋਂ ਅਗਲੀ ਪੌੜੀ ਦੀ ਵਿਚਾਰ ਲੈ ਕੇ ਅਗਲੀ ਵੀਡੀਓ ਦੇ ਵਿੱਚ ਆਪਾਂ ਹਾਜ਼ਰ ਹੋਵਾਂਗੇ। ਸੰਗਤ ਦੇ ਚਰਨਾਂ ਪਾਸ ਬੇਨਤੀ ਹੈ, ਆਪ ਜੀ ਕਿਰਪਾਲਤਾ ਕਰਕੇ ਇਸ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਅੱਗੇ ਵੱਧ ਤੋਂ ਵੱਧ ਸੰਗਤਾਂ ਦੇ ਨਾਲ ਇਸ ਵੀਡੀਓ ਨੂੰ ਆਪ ਜੀ ਸ਼ੇਅਰ ਕਰੋ, ਤਾਂ ਕਿ ਜ਼ਿਆਦਾ ਤੋਂ ਜ਼ਿਆਦਾ ਸੰਗਤ ਤੱਕ ਗੁਰਬਾਣੀ ਦੀ ਸੰਥਿਆ ਬਾਰੇ ਜੋ ਵਿਚਾਰ ਹੈ ਉਹ ਪਹੁੰਚਦੀ ਹੋ ਸਕੇ। ਜ਼ਿਆਦਾ ਤੋਂ ਜ਼ਿਆਦਾ ਸੰਗਤਾਂ ਇਸ ਕਾਰਜ ਤੋਂ ਲਾਹਾ ਲੈ ਸਕਣ। ਸਾਰਿਆਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।